ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਆਪਾਂ ਆਉਣ ਵਾਲੇ ਸਮੇਂ ਬਾਰੇ 100 ਸਾਖੀ ਵਿੱਚ ਕੀ ਲਿਖਿਆ ਹੈ ਤੇ ਕਿਸ ਤਰ੍ਹਾਂ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਭਿਆਨਕ ਆਵੇਗਾ।
ਤਾਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਕਾਬਲ ਤੋਂ ਇੱਕ ਕੁੱਤਾ, ਭਾਵ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ 'ਚ ਮਿਲਾ ਦੇਵੇਗਾ।
ਆਓ ਸਰਵਣ ਕਰੀਏ।
ਫਿਰ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ ਤਾਂ ਉਹ ਵੀ ਖਤਮ ਹੋ ਜਾਵੇਗਾ ਅਤੇ ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ। ਅੱਗੇ ਗੁਰੂ ਸਾਹਿਬ ਨੇ ਆਖਿਆ ਕਿ ਫਿਰ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ ਅਤੇ ਸਿੱਖਾਂ ਦਾ ਰਾਜ ਭਾਗ ਚਲਿਆ ਜਾਵੇਗਾ ਤੇ ਅਸੀਂ ਜਾਣਦੇ ਹਾਂ ਕਿ ਇਹ ਸਭ ਐਵੇਂ ਹੀ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ। ਇਸ 100 ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ 100 ਸਾਖੀ ਦੀਆਂ ਪੋਥੀਆਂ ਇਕੱਠੀਆਂ ਕਰਕੇ ਸਾੜ ਦਿੱਤੀਆਂ ਸਨ। ਇਸ ਦਾ ਕਾਰਨ ਇਹ ਸੀ ਕਿ ਤਾਂ ਜੋ ਸਿੱਖ ਪੜ੍ਹ ਕੇ ਇਹਨਾਂ ਪੋਥੀਆਂ ਨੂੰ ਜਾਗਰੂਕ ਨਾ ਹੋ ਸਕਣ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵੀ ਬਚਨ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ ਫੌਜਾਂ ਚੜ੍ਹੇ ਹਰਮੰਦਰ ਮੇ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇ ਆਨ, ਤਵੇ ਮਾਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ। ਭਾਵ ਕਿ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਕਹਿ ਕੇ ਇੰਦਰਾ ਗਾਂਧੀ, ਜੋ ਕਿ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਗਿਆ। ਗੁਰੂ ਸਾਹਿਬ ਨੇ ਆਖਿਆ ਸੀ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਵੇਗੀ, ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ। ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ। ਸਿੱਖ ਮਿਲ ਕੇ ਇਸ ਵਿਪਤਾ ਵਿਰੁੱਧ ਲੜਨਗੇ ਅਤੇ ਮਾਝਾ, ਮਾਲਵਾ, ਦੁਆਬਾ, ਅਜੋਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਹੁਤ ਜ਼ਿਆਦਾ ਦੁਖੀ ਹੋਵੇਗਾ। 1984 ਦੇ ਹਮਲੇ ਦਾ ਦੁੱਖ ਪੰਜਾਬ ਨੇ ਜੋ ਝੱਲਿਆ ਸੀ, ਉਹ ਸਭ ਇਹਨਾਂ ਤੁਕਾਂ ਵਿੱਚ ਬਿਆਨ ਕੀਤਾ ਗਿਆ ਹੈ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤਬੇ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਨ। ਮਤਲਬ ਕਿ ਇਸ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੇ ਵਿਪਤਾ ਦੇ ਵਿੱਚ ਉਹਨਾਂ ਦਾ ਸਾਥ ਦੇਵੇਗਾ। ਹੁਣ ਤੱਕ ਅਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਸਭ ਵਾਪਰ ਚੁੱਕਾ ਹੈ। ਅੱਗੇ ਜੋ 100 ਸਾਖੀ ਵਿੱਚ ਲਿਖਿਆ ਹੈ, ਉਹ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ ਅਤੇ ਇੰਨਾ ਖਤਰਨਾਕ ਹੈ ਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ। ਤਬੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਬੇ ਅੰਮ੍ਰਿਤ ਪਾਨ ਕरें, ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਖਾਵੇ। ਤਬੀ ਕਲਯੁਗ ਮੈਂ ਸਤਯੁਗ ਹੋਸੀ ਆਨ। ਜਦੋਂ ਖਾਲਸਾ ਆਪਣੇ ਹੱਕਾਂ ਲਈ, ਖਾਲਸਾ ਰਾਜ ਲਈ ਜੱਦੋ-ਜਹਿਦ ਕਰ ਰਿਹਾ ਹੋਵੇਗਾ, ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਅਤੇ 70 ਕਰੋੜ ਚੋਂ ਸਿਰਫ 17 ਕਰੋੜ ਹੀ ਲੋਕ ਬਚ ਪਾਉਣਗੇ। ਘੋਰ ਯੁੱਧ ਮਚੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਘੋਰ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋਵੇਗੀ ਅਤੇ ਉਹ ਦਿੱਲੀ ਦੇ ਤਖਤ ਤੇ ਬੈਠ ਜਾਵੇਗਾ। ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ, ਸਭ ਰੱਜ ਕੇ ਖਾਣਗੇ ਅਤੇ ਕਲਯੁੱਗ ਵਿੱਚ ਵੀ ਸਤਯੁੱਗ ਵਾਲਾ ਮਾਹੌਲ ਬਣ ਜਾਵੇਗਾ। 100 ਸਾਖੀ ਵਿੱਚ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14,000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਹਨ। ਜਿਨ੍ਹਾਂ ਨੇ 100 ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਜਾਂਚਿਆ ਹੈ, ਉਹ ਦੱਸਦੇ ਹਨ ਕਿ 100 ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਖਤਮ ਹੋਣ ਦਾ ਸਾਲ ਕੁਝ ਇਸ ਤਰ੍ਹਾਂ ਲਿਖਿਆ ਹੈ, ਜੋ ਤੁਸੀਂ ਸਕਰੀਨ ਉੱਪਰ ਪੜ੍ਹ ਸਕਦੇ ਹੋ। ਗੁਰੂ ਸਾਹਿਬ ਦੇ ਬਚਨ ਹਨ ਕਿ 96 ਕਰੋੜ ਸਿੱਖ ਵਧੇਗਾ। ਖਾਲਸਾ ਰਾਜ ਦੇ ਅੰਦਰ ਜਿਸ ਨੂੰ ਅਸੀਂ 96 ਕਰੋੜ ਫੌਜ ਆਖਦੇ ਹਾਂ, ਉਹ ਆਵੇਗੀ ਅਤੇ ਉਹ ਦੁਨੀਆ ਤੇ ਰਾਜ ਕਾਇਮ ਕਰੇਗੀ।
ਕੁਝ ਲੋਕ ਸੋਚਦੇ ਹੋਣਗੇ ਕਿ ਸਿਰਫ ਮੁੱਠੀ ਭਰ ਖਾਲਸਾ ਦੁਨੀਆ ਤੇ ਰਾਜ ਕਿਵੇਂ ਕਰ ਸਕਦਾ ਹੈ, ਤਾਂ ਦੱਸ ਦਈਏ ਕਿ ਹਾਲਾਤ ਅਜਿਹੇ ਬਣ ਰਹੇ ਹਨ ਕਿ ਦੁਨੀਆ ਦੇ ਮੰਨੇ ਪਰਵੰਨੇ ਡਿਫੈਂਸ ਅਤੇ ਖੂਫੀਆ ਰਿਪੋਰਟਾਂ ਦੇ ਐਕਸਪਰਟਸ ਵੀ ਖਾਲਿਸਤਾਨ ਜਾਂ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਹਨ। ਅਮਰੀਕਾ ਦੇ ਖੂਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਖਤਰਾ ਹੈ ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਬਹਾਲ ਕਰਨ ਅਤੇ ਖਾਲਿਸਤਾਨ ਬਣਨਾ ਦੱਸਿਆ। ਅਮਨ ਅਤੇ ਸ਼ਾਂਤੀ ਭਰਪੂਰ ਨਹੀਂ ਰਹੇਗਾ, ਭਾਰਤ ਦੇ ਅੰਦਰ ਅਤੇ ਬਾਰਡਰ ਤੇ ਤਣਾਅ ਬਣਿਆ ਰਹੇਗਾ। ਇਹ ਸਭ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੀ ਜੰਗ ਬਾਰੇ ਜਾਣਕਾਰੀ ਦੇ ਰਹੀਆਂ ਹਨ। ਟਰੂਡੋ ਦਾ ਭਾਰਤ ਸਰਕਾਰ ਖਿਲਾਫ ਭਾਈ ਨਿੱਜਰ ਦੀ ਕਤਲ ਸਾਜ਼ਿਸ਼ ਤੇ ਬਿਆਨ ਅਤੇ ਭਾਰਤ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ, ਇਹ ਸਭ ਗੱਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵੱਲ ਸੰਕੇਤ ਕਰ ਰਹੀਆਂ ਹਨ। ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਮਾਰਿਆ ਜਾਵੇਗਾ ਅਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਵਿੱਚ ਹੀ ਹੋਵੇਗੀ। ਜੇਕਰ ਪੋਲੀਟੀਕਲ ਲੈਵਲ ਤੇ ਗੱਲ ਕਰੀਏ ਤਾਂ ਕੜੀਆਂ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ। ਇੰਟਰਨੈਸ਼ਨਲ ਲੈਵਲ ਤੱਕ ਖੂਫੀਆ ਏਜੰਸੀਆਂ ਪੰਜਾਬ ਤੇ ਨਜ਼ਰ ਰੱਖ ਰਹੀਆਂ ਨੇ। ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੇ ਨਾਂ ਤੇ ਹੀ ਵਸ ਰਹੀ ਹੈ। ਪੰਜਾਬ ਨੇ ਸਿਕੰਦਰ, ਗਜਨੀ, ਬਾਬਰ ਤੋਂ ਲੈ ਕੇ ਅਬਦਾਲੀ ਤੱਕ ਦੇ ਹਮਲਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੈ। ਇਸ ਆਉਣ ਵਾਲੇ ਭਿਆਨਕ ਸਮੇਂ ਵਿੱਚ ਵੀ ਪੰਜਾਬ ਗੁਰੂ ਦੀ ਮਿਹਰ ਸਦਕਾ ਡਟਿਆ ਰਹੇਗਾ। ਤੁਹਾਡੇ ਇਸ ਆਉਣ ਵਾਲੇ ਭਵਿੱਖ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ
ਸੋ ਇਹ ਸੀ 100 ਸਾਖੀ ਦੇ ਵਿੱਚੋਂ ਭਵਿੱਖ ਦੇ ਬਚਨ, ਆਉਣ ਵਾਲੇ ਸਮੇਂ ਦਾ ਹਾਲ। ਸੋ ਵੀਡੀਓ ਪੂਰੀ ਸੁਣਨ ਵਾਸਤੇ ਆਪ ਜੀ ਦਾ ਧੰਨਵਾਦ। ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।